ਸਰ, ਤੁਹਾਡੇ ਕੋਲ ਇੱਕ ਕੇਸ ਆਇਆ ਤੇ ਕੇਸ ਜਿੱਤਿਆ ਵੀ ਆ।
ਕੋਈ ਵੀ ਅਮਾਉਂਟ ਜਦੋਂ ਆਪਾਂ ਪੇ ਕਰਦੇ, ਜਿਹਨੂੰ ਅਸੀਂ ਕੰਸੀਡਰੇਸ਼ਨ ਬੋਲਦੇ ਹਾਂ, ਉਸ ਕੰਸੀਡਰੇਸ਼ਨ ਪੇ ਕਰਨ ਦੇ ਬਦਲੇ ਸਾਡੇ ਕੁਝ ਰਾਈਟਸ ਕ੍ਰੀਏਟ ਹੋ ਜਾਂਦੇ, ਜਿਹਨੂੰ ਅਸੀਂ ਬੋਲਦੇ ਹਾਂ ਉਪਭੋਗਤਾ ਰਾਈਟ ਜਾਂ ਕੰਜ਼ੂਮਰ ਰਾਈਟਸ। ਇਹ ਯਾਤਰੀ ਜਿਹੜੇ ਸੀ ਵਿਨੋਦ ਕੁਮਾਰ ਜੀ, ਜਦੋਂ ਹਵਾਈ ਜਹਾਜ਼ 'ਚ ਬੈਠੇ ਸੈਰ ਕਰ ਰਹੇ ਵਾਸਤੇ, ਤੇ ਉਹਨਾਂ ਨੇ ਦੇਖਿਆ ਕਿ ਜਿਹੜੀ ਸੀਟ ਦਾ ਫੁੱਟਰੈਸਟ ਹੈ ਉਹ ਕੰਮ ਨਹੀਂ ਕਰ ਰਿਹਾ, ਤੇ ਬਿਜ਼ਨਸ ਕਲਾਸ ਦੀ ਉਹੀ ਟਿਕਟ ਜਿਹੜੀ ਹੈ ਉਹ ਸਾਢੇ ਤਿੰਨ, ਚਾਰ, ਪੰਜ ਲੱਖ ਦੀ ਮਿਲਦੀ ਹੈ। ਤੇ ਉਹਨਾਂ ਨੇ ਦੇਖਿਆ ਵੀ ਇਹਦੇ ਨਾਲ ਮੈਨੂੰ ਬੜੀ ਅਸੁਵਿਧਾ ਹੋਏਗੀ, ਤੇ ਉਹਨਾਂ ਨੇ ਏਅਰ ਹੋਸਟੈਸ ਨੂੰ ਰਿਕੁਐਸਟ ਕੀਤੀ ਕਿ ਮੇਰੀ ਸੀਟ ਬਦਲ ਦਿਓ। ਉਹਨਾਂ ਨੇ ਉਹਨੂੰ ਨਜ਼ਰ ਅੰਦਾਜ਼ ਕਰਤਾ ਤੇ ਉਹਨਾਂ ਨੂੰ ਬਹੁਤ ਗੁੱਸਾ ਵੀ ਆਇਆ ਕਿ ਮੈਂ ਬਿਜ਼ਨਸ ਕਲਾਸ ਟਿਕਟ ਕਿਉਂ ਖਰੀਦੀ ਜੇ ਮੈਨੂੰ ਐਸੀ ਅਸੁਵਿਧਾ ਮਿਲਣੀ ਸੀ, ਇਹਦੇ ਨਾਲ ਤੇ ਨੋਰਮਲ ਜਿਹੜੀ ਕਲਾਸ ਵਿੱਚ ਪੈਸੇਂਜਰ ਬੈਠੇ ਸੀਗੇ।
ਹੂੰ ਇਕੋਨਮੀ
ਤੇ ਅਸੀਂ ਫਿਰ ਉਹਨਾਂ ਦੀ ਸ਼ਿਕਾਇਤ ਤਿਆਰ ਕੀਤੀ, ਉਹਦੇ ਵਿੱਚ ਜਿਹੜੇ ਵੀ ਤੱਥ ਸੀਗੇ ਉਹ ਅਸੀਂ ਸੱਚਾਈ ਦੇ ਨਾਲ ਲਿਖੇ ਤੇ ਅਸੀਂ ਉਹਨਾਂ ਦੀ ਜਿਹੜੀ ਕੰਜ਼ੂਮਰ ਕੰਪਲੇਂਟ ਸੀ ਦਾਇਰ ਕਰਤੀ।
ਜੀ। ਤੁਹਾਨੂੰ ਕਿੰਨਾ ਟਾਈਮ ਲੱਗੇ ਪ੍ਰੋਸੈਸ?
ਸ਼ਿਕਾਇਤ ਦੋ ਹਜ਼ਾਰ ਬਾਈ ਦੇ ਵਿੱਚ ਦਾਖਲ ਕੀਤੀ ਸੀ ਤੇ ਦੋ ਹਜ਼ਾਰ ਪੱਚੀ ਤੇ ਦੇਖੋ ਜਨਵਰੀ ਮਹੀਨੇ ਸਤਾਰਾਂ ਤਰੀਕ ਨੂੰ ਫੈਸਲਾ ਆ ਗਿਆ।
ਓਕੇ। ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਕਿ ਫੈਸਲੇ ਦੇ ਵਿੱਚ ਕੀ ਆਇਆ।
ਦੇਖੋ, ਜਦੋਂ ਅਸੀਂ ਸ਼ਿਕਾਇਤ ਦਾਇਰ ਕੀਤੀ ਤੇ ਏਅਰਲਾਈਨ ਨੇ ਸਾਨੂੰ ਝੂਠਾ ਸਾਬਤ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਕਿਹਾ ਜੀ ਇਹੋ ਜਿਹੀ ਕੋਈ ਵਾ- ਘਟਨਾ ਵਾਪਰੀ ਹੀ ਨਹੀਂ। ਜਦੋਂ ਤੁਸੀਂ ਇੰਨੀ ਵੱਡੀ ਰਕਮ ਹਾਸਲ ਕੀਤੀ ਹੈ, ਤੁਹਾਡੇ ਕੋਲ ਸਟਾਫ ਇਨਫਰਾਸਟ੍ਰਕਚਰ ਇੰਨਾ ਵਧੀਆ ਹੋਣਾ ਚਾਹੀਦਾ ਕਿ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ। ਤੁਹਾਡੀ ਲਗੇਜ ਦੀ, ਬੈਗੇਜ ਦੀ ਜਿਹੜੀ ਸਿਸਟਮ ਆਫ ਸਟੋਰੇਜ ਹੈ, ਸਿਸਟਮ ਆਫ ਡਿਸਟ੍ਰੀਬਿਊਸ਼ਨ ਹੈ।
ਅਗਰ ਕਿਸੇ ਨੂੰ ਇਹ ਪ੍ਰੋਬਲਮ ਹੁੰਦੀ ਹੈ, ਉਹਨਾਂ ਦੇ ਲਗੇਜ ਖਰਾਬ ਹੋ ਗਿਆ, ਸੂਟਕੇਸ ਖਰਾਬ ਹੋ ਗਿਆ, ਕੀ ਕਰਨਾ ਚਾਹੀਦਾ?
ਹੁਣ ਉਹਦਾ ਇੱਕੋ ਇਲਾਜ ਹੈ ਵੀ ਤੁਸੀਂ ਆਪਣਾ ਉਹਨਾਂ ਤੋਂ ਡੈਮੇਜਿਸ ਤੇ ਕੰਪਨਸੇਸ਼ਨ ਮੰਗੋ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਰਸ਼ ਕੌਰ। ਵੱਡੀ ਗਿਣਤੀ ਦੇ ਵਿੱਚ ਲੋਕ ਫਲਾਈਟਸ ਰਾਹੀਂ ਜਾਂਦੇ ਆ, ਆਪਣੀ ਡੈਸਟੀਨੇਸ਼ਨ ਜਾਂਦੇ ਆ, ਕਈ ਤਰੀਕੇ ਦੀ ਉਹਨਾਂ ਨੂੰ ਪ੍ਰੋਬਲਮਸ ਵੀ ਆਉਂਦੀ ਹੈ, ਪਰ ਉਸ ਚੀਜ਼ ਨੂੰ ਲੋਕ ਨਜ਼ਰਅੰਦਾਜ਼ ਕਰ ਦਿੰਦੇ ਆ। ਕਈ ਕਹਿੰਦੇ ਆ ਕਿ ਇਸ ਖੇਚਲ ਦੇ ਵਿੱਚ ਪੈਣਾ ਨਹੀਂ ਕਿਉਂਕਿ ਇਸ ਦਾ ਕੁਝ ਹੱਲ ਨਹੀਂ ਹੋਣਾ, ਇਹੋ ਜਿਹਾ ਬਹੁਤ ਲੋਕ ਸੋਚਦੇ ਆ। ਤੇ ਸਾਡੇ ਨਾਲ ਮੌਜੂਦ ਨੇ ਹਰੀਓਮ ਜਿੰਦਲ ਜੀ, ਮੌਜੂਦ ਨੇ, ਐਡਵੋਕੇਟ ਨੇ। ਇੱਕ ਇਹੋ ਜਿਹਾ ਕੇਸ ਸੁਣਾਉਣਗੇ ਜੋ ਤੁਸੀਂ ਵੀ ਵੈਸੇ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਇਸ ਤਰ੍ਹਾਂ ਕੇਸ ਇਸ ਤਰ੍ਹਾਂ ਜਿੱਤਿਆ ਜਾ ਸਕਦਾ ਹੈ, ਇਸ ਤਰ੍ਹਾਂ ਸਾਨੂੰ ਸੋਲਿਊਸ਼ਨ ਮਿਲ ਸਕਦਾ, ਉਸ ਦੇ ਬਾਰੇ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡੇ ਕੋਲ ਇੱਕ ਕੇਸ ਆਇਆ ਤੇ ਕੇਸ ਜਿੱਤਿਆ ਵੀ ਆ, ਉਹ ਕੇਸ ਬਾਰੇ ਜ਼ਰੂਰ ਦਰਸ਼ਕਾਂ ਨੂੰ ਦੱਸੋ ਕੀ ਕੇਸ ਆਇਆ ਸੀਗਾ, ਕਿਸ ਤਰ੍ਹਾਂ ਜਿਹੜੇ ਕਸਟਮਰ ਸੀ ਉਹਨੂੰ ਪ੍ਰੋਬਲਮ ਆਈ ਸੀ।
ਮੈਂ ਦਰਸ਼ਕਾਂ ਨੂੰ ਦੱਸਣ ਤੋਂ ਪਹਿਲਾਂ, ਕੇਸ ਦੱਸਣ ਤੋਂ ਪਹਿਲਾਂ ਇਹ ਦੱਸਾਂਗਾ ਕਿ ਜਦੋਂ ਵੀ ਆਪਾਂ ਕੋਈ ਪ੍ਰੋਡਕਟ ਖਰੀਦਦੇ ਹਾਂ ਜਾਂ ਕੋਈ ਸਰਵਿਸਿਜ਼ ਅਵੇਲ ਕਰਦੇ ਹਾਂ ਜਿਹਦੇ ਵਾਸਤੇ ਆਪਾਂ ਨੂੰ ਭਾਰੀ ਰਕਮਾਂ ਦੇਣੀਆਂ ਪੈਂਦੀਆਂ ਜਾਂ ਛੋਟੀ ਰਕਮਾਂ ਦੇਣੀਆਂ ਪੈਂਦੀਆਂ, ਕੋਈ ਵੀ ਅਮਾਉਂਟ ਜਦੋਂ ਆਪਾਂ ਪੇ ਕਰਦੇ, ਜਿਹਨੂੰ ਅਸੀਂ ਕੰਸੀਡਰੇਸ਼ਨ ਬੋਲਦੇ ਹਾਂ, ਉਸ ਕੰਸੀਡਰੇਸ਼ਨ ਪੇ ਕਰਨ ਦੇ ਬਦਲੇ ਸਾਡੇ ਕੁਝ ਰਾਈਟਸ ਕ੍ਰੀਏਟ ਹੋ ਜਾਂਦੇ ਆ, ਜਿਹਨੂੰ ਅਸੀਂ ਬੋਲਦੇ ਹਾਂ ਉਪਭੋਗਤਾ ਰਾਈਟ ਜਾਂ ਕੰਜ਼ੂਮਰ ਰਾਈਟਸ, ਉਪਭੋਗਤਾ ਹੱਕ। ਹੁਣ ਉਹ ਹੱਕ ਕੀ ਨੇ, ਉਹਨਾਂ ਦੇ ਬਾਰੇ ਹਰ ਨਾਗਰਿਕ ਨੂੰ ਜਾਣਨਾ ਬਹੁਤ ਹੀ ਜ਼ਰੂਰੀ ਹੈ।
ਉਸ ਹੱਕਾਂ ਦੇ ਅੰਦਰ ਕਈ ਸਾਰੀਆਂ ਜ਼ਿੰਮੇਵਾਰੀਆਂ ਫਿਕਸ ਹੁੰਦੀਆਂ ਸੈਲਰ ਦੇ ਉੱਪਰ, ਸਰਵਿਸ ਪ੍ਰੋਵਾਈਡਰ ਦੇ ਉੱਪਰ। ਵੱਡੇ ਵੱਡੇ ਕਾਰਪੋਰੇਟ ਹਾਊਸਿਸ ਜਿਹੜੇ ਸਾਨੂੰ ਸਰਵਿਸਿਜ਼ ਪ੍ਰੋਵਾਈਡ ਕਰਦੇ ਆ, ਕੋਈ ਸਾਨੂੰ ਇੰਟਰਨੈਟ ਸਰਵਿਸ ਪ੍ਰੋਵਾਈਡ ਕਰ ਰਿਹਾ, ਕੋਈ ਅਸੀਂ ਵਾਸ਼ਿੰਗ ਮਸ਼ੀਨ ਖਰੀਦਦੇ ਹਾਂ, ਅਤੇ ਇਸ ਤਰ੍ਹਾਂ ਦੇ ਕੋਈ ਵੀ ਚੀਜ਼ ਆਪਾਂ ਖਰੀਦਦੇ ਹਾਂ ਜਿਹੜੀ ਵੀ as a consumer, as a person ਜਿਹੜਾ ਉਹਨੂੰ ਕੰਜ਼ੂਮ ਕਰ ਰਿਹਾ, ਉਹਦੇ ਕੰਜ਼ੂਮਰ ਰਾਈਟਸ ਕ੍ਰੀਏਟ ਹੋਏ ਆ under the protection of Consumer Act.
ਜੀ।
ਹੁਣ ਇਹ ਜਿਹੜਾ ਕੇਸ ਹੈ ਜਿਹਦੀ ਆਪਾਂ ਗੱਲਬਾਤ ਅੱਜ ਕਰਨ ਜਾ ਰਹੇ ਹਾਂ, ਇਹ ਕੇਸ ਏਅਰ ਇੰਡੀਆ ਦੇ ਖਿਲਾਫ ਹੈ, ਜਿਹੜੀ ਕਿ ਦੁਨੀਆ ਦੀ ਬਹੁਤ ਵੱਡੀ ਏਅਰਲਾਈਨ ਹੈ, ਭਾਰਤ ਦੀ ਨੰਬਰ ਵਨ ਏਅਰਲਾਈਨ ਹੈ, ਅਤੇ ਰੀਸੈਂਟਲੀ ਉਹਨੂੰ ਗਵਰਨਮੈਂਟ ਆਫ ਇੰਡੀਆ ਤੋਂ ਐਕਵਾਇਰ ਕਰ ਲਿਆ ਟਾਟਾਜ਼ ਨੇ।
ਹੂੰ ਜੀ।
ਹੁਣ ਆਪਾਂ ਟਾਟਾ ਦਾ ਬੜਾ ਨਾਮ ਸੁਣਦੇ ਹਾਂ ਵੀ ਟਾਟਾ ਮੀਨਜ਼ ਰਿਲਾਇਬਲ, ਅਤੇ ਉੱਥੇ ਲੋਕਾਂ ਨੂੰ ਨੋਰਮਲੀ ਐਕਸਪੈਕਟ ਨਹੀਂ ਹੁੰਦਾ ਕਿ ਵੀ ਟਾਟਾ ਜੈਸੀ ਕੰਪਨੀ ਵੀ ਦੇ ਪ੍ਰੋਡਕਟ ਵੀ ਜਾਂ ਸਰਵਿਸ ਦੇ ਵਿੱਚ ਕੋਈ ਤਰੁੱਟੀ ਆ ਸਕਦੀ ਹੈ। ਪਰ ਇਸ ਕੇਸ ਵਿੱਚ ਏਅਰ ਇੰਡੀਆ ਦੇ ਥਰੂ ਯਾਤਰੀ ਵਿਨੋਦ ਕੁਮਾਰ ਜੀ ਟਰੈਵਲ ਕਰ ਰਹੇ ਸਨ ਅਤੇ ਉਹਨਾਂ ਨੂੰ ਟਰੈਵਲਿੰਗ ਦੇ ਦੌਰਾਨ ਉਹਨਾਂ ਨੇ ਬਿਜ਼ਨਸ ਕਲਾਸ ਟਿਕਟ ਖਰੀਦੀ।
ਜੀ।
ਤੁਹਾਨੂੰ ਪਤਾ ਹੋਏਗਾ ਕਿ ਜਿਹੜੀ ਬਿਜ਼ਨਸ ਕਲਾਸ ਟਿਕਟ ਦੀ ਕੋਸਟ ਹੈ, ਆਮ ਜਿਹੜੀ ਇਕੋਨਮੀ ਕਲਾਸ ਦੀ ਕੋਸਟ ਹੈ, ਉਹਦੇ ਤੋਂ ਪੰਜ ਛੇ ਗੁਣਾ ਜ਼ਿਆਦਾ ਹੁੰਦੀ ਹੈ।
ਜੀ।
ਜੇ ਇਕੋਨਮੀ ਕਲਾਸ ਦੀ ਟਿਕਟ ਸੱਤਰ ਹਜ਼ਾਰ ਪਝੱਤਰ ਹਜ਼ਾਰ ਦੀ ਆਉਣ ਜਾਣ ਦੀ ਮਿਲ ਜਾਂਦੀ ਹੈ, ਅਤੇ ਬਿਜ਼ਨਸ ਕਲਾਸ ਦੀ ਉਹੀ ਟਿਕਟ ਜਿਹੜੀ ਹੈ ਉਹ ਸਾਢੇ ਤਿੰਨ ਚਾਰ ਪੰਜ ਲੱਖ ਦੀ ਮਿਲਦੀ ਹੈ। ਹੁਣ ਜਦੋਂ ਆਪਾਂ ਇੰਨੀ ਭਾਰੀ ਰਕਮ ਦੇਵਾਂਗੇ, ਇੰਨੀ ਗੁਣਾ ਅਮਾਊਂਟ ਦੇਵਾਂਗੇ, ਅਤੇ ਸਾਡੀ ਐਕਸਪੈਕਟੇਸ਼ਨ ਹੋਏਗੀ ਕਿ ਸਾਨੂੰ ਸਰਵਿਸ ਅਤੇ ਜਿਹੜੀ ਸਾਡੀ ਰਾਈਟਸ ਹੈ ਉਹ ਸਾਡੇ ਪ੍ਰੋਟੈਕਟ ਹੋਣਗੇ।
ਜੀ।
ਹੁਣ ਏਅਰਲਾਈਨ ਨੇ ਉਹਨਾਂ ਨੂੰ ਜਿਹੜੀ ਸੀਟ ਅਲੋਟ ਕੀਤੀ, ਉਸ ਸੀਟ ਦਾ ਫੁੱਟਰੈਸਟ ਜਿਹੜਾ ਸੀਗਾ ਉਹ ਖਰਾਬ ਸੀਗਾ। ਤੁਹਾਨੂੰ ਪਤਾ ਹੋਏਗਾ ਸਿਕਿਉਰਿਟੀ ਪਹਿਲਾਂ ਆਪਣੀ ਜਦੋਂ ਆਪਾਂ ਹਵਾਈ ਜਹਾਜ਼ ਲੈਣਾ ਹੁੰਦਾ ਅਤੇ ਪਹਿਲਾਂ ਅਸੀਂ ਏਅਰਪੋਰਟ ਜਾਂਦੇ ਹਾਂ।
ਜੀ।
ਏਅਰਪੋਰਟ ਦੇ ਵਿੱਚ ਚੈੱਕ ਇਨ ਹੁੰਦਾ ਜਿਸ 'ਚ ਸਾਡੀ ਟਿਕਟ ਦੇ ਬਦਲੇ ਸਾਨੂੰ ਬੋਰਡਿੰਗ ਪਾਸ ਇਸ਼ੂ ਹੁੰਦਾ, ਲਗੇਜ ਚੈੱਕ ਇਨ ਹੋ ਜਾਂਦਾ, ਫਿਰ ਸਿਕਿਉਰਿਟੀ ਚੈੱਕ ਹੁੰਦਾ। ਸਿਕਿਉਰਿਟੀ ਚੈੱਕ ਤੋਂ ਨਿਕਲਣ ਤੋਂ ਬਾਅਦ ਅਸੀਂ ਵੇਟ ਕਰਦੇ ਹਾਂ ਵੇਟਿੰਗ ਹਾਲ ਦੇ ਵਿੱਚ। ਜਦੋਂ ਏਅਰਲਾਈਨ ਦਾ ਪਲੇਨ ਲੱਗ ਜਾਂਦਾ, ਫਿਰ ਸਾਨੂੰ ਬੋਰਡਿੰਗ ਸ਼ੁਰੂ ਹੋ ਜਾਂਦੀ ਹੈ। ਇੱਕ ਵਾਰੀ ਜਦੋਂ ਬੋਰਡਿੰਗ ਕੰਪਲੀਟ ਹੋ ਜਾਂਦੀ ਹੈ, ਹਵਾਈ ਜਹਾਜ਼ ਦੇ ਦਰਵਾਜ਼ੇ ਬੰਦ ਹੋ ਜਾਂਦੇ ਹੈ ਅਤੇ ਸਮਝ ਲਓ ਕਿ ਫਲਾ ਹਵਾਈ ਜਹਾਜ਼ ਉੜਨ ਨੂੰ ਤਿਆਰ ਹੋ ਜਾਂਦਾ। ਹੁਣ ਉੜਨ ਤੋਂ ਬਾਅਦ ਜਿਹੜਾ ਪੈਸੰਜਰ ਹੈ, ਯਾਤਰੀ ਹੈ, ਉਹਦੇ ਕੋਲ ਕੋਈ ਜ਼ਿਆਦਾ ਆਲਟਰਨੇਟਿਵ ਨਹੀਂ ਬਚਦੇ ਹੈ ਜੇ ਕੋਈ ਖਾਸ ਪ੍ਰੋਬਲਮ ਆ ਜਾਏ।
ਜੀ।
ਹੁਣ ਇਹ ਯਾਤਰੀ ਜਿਹੜੇ ਸੀ ਵਿਨੋਦ ਕੁਮਾਰ ਜੀ, ਜਦੋਂ ਹਵਾਈ ਜਹਾਜ਼ 'ਚ ਬੈਠੇ ਸੈਰ ਕਰਨ ਵਾਸਤੇ, ਅਤੇ ਉਹਨਾਂ ਨੇ ਦੇਖਿਆ ਕਿ ਜਿਹੜੀ ਸੀਟ ਦਾ ਫੁੱਟਰੈਸਟ ਹੈ ਉਹ ਕੰਮ ਨਹੀਂ ਕਰ ਰਿਹਾ।
ਹੂੰ
ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਦੇਖਣ ਵਾਸਤੇ ਵੀ ਫੁੱਟਰੈਸਟ ਸ਼ਾਇਦ ਸ਼ੁਰੂ ਹੋ ਜਾਏ, ਨਹੀਂ ਚੱਲਿਆ। ਅਤੇ ਬੜੀ ਲੰਬੀ ਯਾਤਰਾ ਸੀਗੀ ਅਤੇ ਉਹਨਾਂ ਨੇ ਦੇਖਿਆ ਵੀ ਇਹਦੇ ਨਾਲ ਮੈਨੂੰ ਬੜੀ ਅਸੁਵਿਧਾ ਹੋਏਗੀ, ਅਤੇ ਉਹਨਾਂ ਨੇ ਏਅਰ ਹੋਸਟੈਸ ਨੂੰ ਰਿਕੁਐਸਟ ਕੀਤੀ ਕਿ ਮੇਰੀ ਸੀਟ ਬਦਲ ਦਿਓ।
ਉਹਨਾਂ ਨੇ ਉਹਨੂੰ ਨਜ਼ਰ ਅੰਦਾਜ਼ ਕਰਤਾ, ਧਿਆਨ ਨਹੀਂ ਦਿੱਤਾ। ਉਹਨਾਂ ਨੇ ਫਿਰ ਰਿਕੁਐਸਟ ਕੀਤੀ, ਨਾਲ ਉਹਨਾਂ ਦੇ ਮਿਸਿਸ ਵੀ ਸਨ ਅਤੇ ਉਹ ਵੀ ਦੇਖਦੇ ਦੇਖਦੇ ਪਰੇਸ਼ਾਨ ਹੋਣ ਲੱਗ ਗਏ ਵੀ ਮੇਰੇ ਹਸਬੈਂਡ ਨੂੰ ਬੜੀ ਤਕਲੀਫ ਹੋ ਰਹੀ ਹੈ। ਉਹਨਾਂ ਨੇ ਵੀ ਰਿਕੁਐਸਟ ਕੀਤੀ, ਪਰ ਏਅਰਲਾਈਨ ਦੇ ਕੰਨ ਦੇ ਉੱਪਰ ਜੂੰ ਵੀ ਸਰਕੀ ਨਹੀਂ, ਉਹਨਾਂ ਨੇ ਉਹਨਾਂ ਦੀ ਸੀਟ ਨਹੀਂ ਬਦਲੀ। ਉਹ ਪੂਰਾ ਰਸਤੇ ਦਾ ਜਿਹੜਾ ਸੋਲਾਂ ਘੰਟੇ ਦਾ ਸਫ਼ਰ ਸੀਗਾ ਅਮਰੀਕਾ ਤੋਂ ਇੰਡੀਆ, ਉਹ ਉਹਨਾਂ ਨੇ ਬੜੀ ਤਕਲੀਫ ਦੇ ਵਿੱਚ ਟਰੈਵਲ ਕੀਤਾ
ਜੀ।
ਔਰ ਉਹਨਾਂ ਦੀ ਜਿਹੜੀ ਲੱਤ ਸੀਗੀ ਉਹ ਵੀ ਆਕੜ ਗਈ ਅਤੇ ਉਹਨਾਂ ਨੂੰ ਬਹੁਤ ਗੁੱਸਾ ਵੀ ਆਇਆ ਕਿ ਮੈਂ ਬਿਜ਼ਨਸ ਕਲਾਸ ਟਿਕਟ ਕਿਉਂ ਖਰੀਦੀ ਜੇ ਮੈਨੂੰ ਐਸੀ ਅਸੁਵਿਧਾ ਮਿਲਣੀ ਸੀ।
ਹੂੰ
ਇਹਦੇ ਨਾਲ ਤਾਂ ਨੋਰਮਲ ਜਿਹੜੀ ਕਲਾਸ ਵਿੱਚ ਪੈਸੰਜਰ ਬੈਠੇ ਸੀਗੇ ਉਹ ਕੰਫਰਟੇਬਲੀ ਬੈਠੇ ਸੀਗੇ ਅਤੇ ਮੈਂ ਬਿਜ਼ਨਸ ਕਲਾਸ ਦੀ ਟਿਕਟ ਲੈ ਕੇ ਵੀ ਅਨਕੰਫਰਟੇਬਲ ਹੋਇਆ।
ਇਕੋਨਮੀ।
ਫਿਰ ਉਹਨਾਂ ਨੇ ਮੈਨੂੰ ਅਪਰੋਚ ਕੀਤਾ ਵੀ ਮੇਰੇ ਨਾਲ ਆਹ ਹਾਦਸਾ ਵਾਪਰਿਆ ਅਤੇ ਕੀ ਇਹਦਾ ਕੋਈ ਸਮਾਧਾਨ ਹੈ?
ਹੂੰ
ਫਿਰ ਉਹਨਾਂ ਨੂੰ ਮੈਂ ਕਿਹਾ ਵੀ ਸਮਾਧਾਨ ਤਾਂ ਹੈ, ਆਪਾਂ ਨੂੰ ਕੋਈ ਕੰਜ਼ੂਮਰ ਪ੍ਰੋਟੈਕਸ਼ਨ ਐਕਟ ਜਿਵੇਂ ਸਾਡਾ ਇਹ ਬਣਿਆ ਹੋਇਆ, ਇਹਦੇ ਅੰਦਰ ਆਪਾਂ ਕਾਰਵਾਈ ਕਰਦੇ ਹਾਂ। ਹੁਣ ਇਹ ਜਿਹੜੇ ਕੰਜ਼ੂਮਰ ਪ੍ਰੋਟੈਕਸ਼ਨ ਐਕਟ ਹੈ, ਇਹਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਉਪਭੋਗਤਾ ਕਮਿਸ਼ਨਰ ਬੈਠੇ ਨੇ ਜਿਹੜੇ ਕੰਜ਼ੂਮਰ ਦੀ ਪ੍ਰੋਟੈਕਸ਼ਨ ਵਾਸਤੇ ਬੈਠੇ ਨੇ। ਜੇ ਕੰਜ਼ੂਮਰ ਨੂੰ ਕਿਸੇ ਤਰੀਕੇ ਦੀ ਅਸੁਵਿਧਾ ਹੁੰਦੀ ਹੈ ਤਾਂ ਕੰਜ਼ੂਮਰ ਉਹਨਾਂ ਕੋਲ ਜਾ ਕੇ ਆਪਣੀ ਅਸੁਵਿਧਾ ਸੁਣਾ ਸਕਦਾ।
ਜੀ
ਅਤੇ ਅਸੀਂ ਫਿਰ ਉਹਨਾਂ ਦੀ ਸ਼ਿਕਾਇਤ ਤਿਆਰ ਕੀਤੀ, ਉਹਦੇ ਵਿੱਚ ਜਿਹੜੇ ਵੀ ਤੱਥ ਸੀਗੇ ਉਹ ਅਸੀਂ ਸੱਚਾਈ ਦੇ ਨਾਲ ਲਿਖੇ ਅਤੇ ਅਸੀਂ ਉਹਨਾਂ ਦੀ ਜਿਹੜੀ ਕੰਜ਼ੂਮਰ ਕੰਪਲੇਂਟ ਸੀ ਦਾਇਰ ਕਰਤੀ।
ਜੀ। ਠੀਕ ਹੈ। ਔਰ ਇਹ ਪ੍ਰੋਸੈਸ ਵੈਸੇ ਅਗਰ ਗੱਲ ਕੀਤੀ ਜਾਵੇ, ਕਿਉਂਕਿ ਕਾਫੀ ਲੋਕ ਇਹ ਕਹਿੰਦੇ ਆ ਕਿ ਅਸੀਂ ਖੱਜਲ ਖੁਆਰ ਨਹੀਂ ਹੋਣਾ, ਬਹੁਤ ਜ਼ਿਆਦਾ ਹੁੰਦਾ, ਇਹ ਤੁਸੀਂ ਵੀ ਮੰਨਦੇ ਹੋ ਹਨਾ, ਪਰ ਤੁਹਾਨੂੰ ਕਿੰਨਾ ਟਾਈਮ ਲੱਗੇ ਪ੍ਰੋਸੈਸ ਦੇ ਵਿੱਚ ਪੂਰਾ?
ਇਹ ਅਸੀਂ ਸ਼ਿਕਾਇਤ ਦੋ ਹਜ਼ਾਰ ਬਾਈ ਦੇ ਵਿੱਚ ਦਾਖਲ ਕੀਤੀ ਸੀ ਅਤੇ ਦੋ ਹਜ਼ਾਰ ਪੱਚੀ ਦੇ ਦੇਖੋ ਜਨਵਰੀ ਮਹੀਨੇ ਸਤਾਰਾਂ ਤਰੀਕ ਨੂੰ ਫੈਸਲਾ ਆ ਗਿਆ ਅਤੇ ਕੋਈ ਬਹੁਤ ਜ਼ਿਆਦਾ ਲੰਬਾ ਟਾਈਮ ਨਹੀਂ ਲੱਗਿਆ।
ਓਕੇ।
ਹਾਲਾਂਕਿ ਅਸੀਂ ਚਾਹਾਂਗੇ ਕਿ ਇੰਨਾ ਟਾਈਮ ਵੀ ਨਾ ਲੱਗੇ।
ਹੂੰ
ਨੋਰਮਲੀ ਇਹੋ ਜਿਹੀ ਸ਼ਿਕਾਇਤਾਂ ਦਾ ਨਿਵਾਰਨ ਜਿਹੜਾ ਹੈਗਾ ਮੇਰੇ ਹਿਸਾਬ ਨਾਲ ਪੰਜ ਛੇ ਮਹੀਨਿਆਂ ਦੇ ਵਿੱਚ ਵਿੱਚ ਹੋ ਜਾਣਾ ਚਾਹੀਦਾ।
ਹੂੰ
ਪਰ ਸਾਡੇ ਕੀ ਹੈ, ਇਨਫਰਾਸਟਰਕਚਰ ਦੀ ਬੜੀ ਘਾਟ ਹੈ। ਜਿਵੇਂ ਲੁਧਿਆਣੇ ਦੇ ਕੋਰਟ ਦੇ ਕਮਿਸ਼ਨਰ ਨੇ, ਇਹਨਾਂ ਦੀ ਐਡੀਸ਼ਨਲ ਚਾਰਜ ਇਹਨਾਂ ਨੂੰ ਕਈ ਹੋਰ ਏਰੀਆਜ਼ ਦਾ ਵੀ ਮਿਲਿਆ ਹੋਇਆ ਅਤੇ ਕੁਛ ਦਿਨ ਇਹਨਾਂ ਦੇ ਉੱਥੇ ਜ਼ਾਇਆ ਹੋ ਜਾਂਦੇ ਨੇ। ਇਸ ਕਰਕੇ ਔਰ ਹੁਣ ਇਹ ਕੇਸ ਇੱਦਾਂ ਤਾਂ ਹੈ ਨਹੀਂ ਹੈ ਵੀ ਤੁਸੀਂ ਬਿਨਾਂ ਪੜ੍ਹੇ ਦੇਖੇ ਸੁਲਝ ਜਾਓਗੇ। ਇਹਨੂੰ ਪੜ੍ਹਨਾ ਪਏਗਾ, ਸਮਝਣਾ ਪਏਗਾ, ਲਾਅ ਦੇ ਹਿਸਾਬ ਨਾਲ ਦੇਖਣਾ ਪਏਗਾ ਅਤੇ ਪੜ੍ਹਨ ਵਾਸਤੇ ਟਾਈਮ ਚਾਹੀਦਾ, ਫਿਰ ਦਿਮਾਗ ਵੀ ਲਗਾਉਣਾ।
ਜੀ।
ਅਤੇ ਇਸ ਕਰਕੇ ਜਿਹੜੀ ਡਿਸਪੋਜ਼ਲ ਹੈ ਉਹਨੂੰ ਟਾਈਮ ਜ਼ਰੂਰ ਲੱਗਦਾ ਕਿਉਂਕਿ ਪ੍ਰੈਸ਼ਰ ਬਹੁਤ ਜ਼ਿਆਦਾ ਹੈ। ਪਰ ਫਿਰ ਵੀ ਮੈਂ ਕਹਾਂਗਾ ਕਿ ਇਹ ਫੈਸਲਾ ਜਿਹੜਾ ਹੈ ਇਹ ਕਾਫੀ ਜਲਦੀ ਆ ਗਿਆ। ਔਰ
ਜ਼ਰੂਰ ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਕਿ ਫੈਸਲੇ ਦੇ ਵਿੱਚ ਕੀ ਆਇਆ।
ਦੇਖੋ, ਜਦੋਂ ਅਸੀਂ ਸ਼ਿਕਾਇਤ ਦਾਇਰ ਕੀਤੀ ਤੇ ਏਅਰਲਾਈਨ ਨੇ ਸਾਨੂੰ ਝੂਠਾ ਸਾਬਤ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਕਿਹਾ ਜੀ ਇਹੋ ਜਿਹੀ ਕੋਈ ਵਾ ਘਟਨਾ ਵਾਪਰੀ ਹੀ ਨਹੀਂ। ਉਹਨਾਂ ਨੇ ਆਪਣੀ ਗੱਲਬਾਤ ਦੇ ਉੱਪਰ ਚੱਦਰ ਪਾਉਣ ਵਾਸਤੇ, ਆਪਣੀ ਗਲਤੀ ਨੂੰ ਛੁਪਾਉਣ ਵਾਸਤੇ ਕਹਿਤਾ ਜੀ ਅਸੀਂ ਤਾਂ ਇਹਨਾਂ ਨੂੰ ਪਹਿਲਾਂ ਹੀ ਦੱਸਤਾ ਸੀ ਵੀ ਜਿਹੜੀ ਸੀਟ ਹੈ ਸਰਵਿਸੇਬਲ ਨਹੀਂ ਹੈ।
ਹੁਣ ਜੇ ਸੀਟ ਸਰਵਿਸੇਬਲ ਨਹੀਂ ਹੈ, ਤੁਹਾਨੂੰ ਪਤਾ ਸੀਗਾ, ਤੇ ਤੁਸੀਂ ਸੀਟ ਅਲਾਟ ਕਿਉਂ ਕੀਤੀ? ਸਵਾਲ ਇਹ ਉੱਠਦਾ ਸੀਗਾ।
ਜੀ।
ਇਹਦਾ ਮਤਲਬ ਤੁਸੀਂ ਜਾਣਬੁੱਝ ਕੇ ਗਲਤ ਸੀਟ ਅਲਾਟ ਕੀਤੀ, ਸਵਾਲ ਇਹ ਵੀ ਉੱਠਦਾ। ਤੇ ਉਹ ਆਪਣੇ ਜਵਾਬ ਦੇ ਵਿੱਚ ਹੀ ਫਸ ਗਏ। ਉਹਨਾਂ ਨੇ ਸੋਚਿਆ ਸੀ ਵੀ ਅਸੀਂ ਇੱਦਾਂ ਦਾ ਗੁੰਮਰਾਹ ਕਰ ਲਾਂਗੇ ਕਮਿਸ਼ਨਰ ਨੂੰ ਤੇ ਅਸੀਂ ਬਚ ਜਾਵਾਂਗੇ, ਔਰ ਫਿਰ ਐਡੀ ਵੱਡੀ ਕੰਪਨੀ ਹੈ, ਉਹਨਾਂ ਨੂੰ ਇਹ ਹੁੰਦਾ ਵੀ ਸਾਡਾ ਸਾਡਾ ਕੋਈ ਕੀ ਵਿਗਾੜ ਲੇਗਾ। ਪਰ ਅਸੀਂ ਜਿਹੜੇ ਤੱਥ ਸੀਗੇ, ਬੜੇ ਤਰੀਕੇ ਦੇ ਨਾਲ ਕਮਿਸ਼ਨਰ ਸਾਹਿਬ ਦੇ ਅੱਗੇ ਰੱਖੇ। ਉਹਨਾਂ ਨੇ ਸਾਡੇ ਤੱਥਾਂ 'ਤੇ ਗੌਰ ਕੀਤਾ। ਸਾਡੇ ਤੱਥ ਸੱਚ ਸੀਗੇ, ਅਸੀਂ ਸੱਚ ਦੇ ਨਾਲ ਲੜੇ ਰਹੇ, ਅਤੇ ਉਹਨਾਂ ਦੇ ਜਿਹੜੇ ਤੱਥ ਸੀਗੇ ਝੂਠੇ ਸੀਗੇ, ਉਹਨਾਂ ਦੀ ਪਲੀਡਿੰਗਸ ਵੀ ਝੂਠੀਆਂ ਸੀਗੀਆਂ। ਅਲਟੀਮੇਟਲੀ ਉਹਨਾਂ ਦੇ ਖਿਲਾਫ ਫੈਸਲਾ ਆਇਆ ਅਤੇ ਏਅਰਲਾਈਨ ਨੂੰ ਕਿਹਾ ਗਿਆ ਵੀ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਕੰਪਨਸੇਸ਼ਨ ਇਹਨਾਂ ਨੂੰ ਤੀਹ ਦਿਨਾਂ ਦੇ ਵਿੱਚ ਵਿੱਚ ਦਿਓ, ਅਤੇ ਨਹੀਂ ਤਾਂ ਫਿਰ ਤੁਹਾਨੂੰ ਵਿਆਜ ਵੀ ਦੇਣਾ ਪਊਗਾ।
ਜੀ, ਤੇ ਸਰ ਗੱਲ ਕੀਤੀ ਜਾਵੇ, ਇਹ ਜਦੋਂ ਕੇਸ ਉਹਨਾਂ ਨੇ ਕੀਤਾ ਕਿ ਤੁਹਾਨੂੰ ਆ ਕੇ ਗੱਲ ਦੱਸੀ ਕਿ ਇਹ ਚੀਜ਼ ਹੋਈ ਹੈ, ਤੇ ਉੱਥੇ ਜਾ ਕੇ ਉਹਨਾਂ ਨੇ ਵੈਸੇ ਇਹ ਕਿਹਾ ਸੀ ਸਾਨੂੰ ਕੰਪਨਸੇਸ਼ਨ ਕਰ ਦਿਓ, ਜਦੋਂ ਉਹਨਾਂ ਨੇ ਸੀਟ ਐਕਸਚੇਂਜ ਕਰਨ ਦੀ ਵੀ ਗੱਲ ਕੀਤੀ ਸੀਗੀ?
ਦੇਖੋ, ਜਿਹੜਾ ਬਿਜ਼ਨਸ ਕਲਾਸ ਪੈਸੇਂਜਰ ਹੈ, ਉਹ ਆਪਾਂ ਕਹਿ ਸਕਦੇ ਹਾਂ ਵੀ ਸਮਾਜ ਦੇ ਐਲੀਟ ਕਲਾਸ 'ਚ ਆਉਂਦਾ ਹੈ।
ਜੀ ਜੀ ਆਫ ਕੋਰਸ ਜੀ।
ਉਹਨਾਂ ਵਾਸਤੇ ਪੈਸੇ ਨਾਲੋਂ ਜ਼ਿਆਦਾ ਮਹੱਤਵ ਹੁੰਦਾ ਕਿ ਉਹਨਾਂ ਦੀ ਡਿਗਨਿਟੀ ਨਾ ਖਰਾਬ ਹੋਵੇ। ਜੇ ਉਹਨਾਂ ਨੇ ਬਿਜ਼ਨਸ ਕਲਾਸ ਟਿਕਟ ਲਈ ਹੈ, ਆਪਣੇ ਆਰਾਮ ਦੇ ਨਾਲ ਟਰੈਵਲ ਕਰਨ ਵਾਸਤੇ ਲਈ ਹੈ, ਤੇ ਉਹਨਾਂ ਦਾ ਸਫ਼ਰ ਜਿਹੜਾ ਆਰਾਮਦਾਇਕ ਹੋਣਾ ਚਾਹੀਦਾ ਸੀ।
ਹੂੰ
ਅਤੇ ਜੇ ਉਹਨਾਂ ਨੇ ਬੇਨਤੀ ਕੀਤੀ ਸੀ ਵੀ ਮੇਰੀ ਸੀਟ ਬਦਲ ਦਿਓ, ਤਾਂ ਏਅਰਲਾਈਨ ਨੂੰ ਚਾਹੀਦਾ ਸੀ ਬਦਲ ਦੇਣਾ। ਹੁਣ ਜੇ ਇੱਕ ਏਅਰਲਾਈਨ ਇਹ ਸੋਚੇ ਕਿ ਮੈਂ ਬਹੁਤ ਵੱਡੀ ਹਾਂ, ਮੇਰਾ ਕੀ ਕੋਈ ਕਰ ਲੇਗਾ, ਮੈਂ ਤਾਂ ਟਾਟਾ ਦੇ ਬਿਲੋਂਗ ਕਰਦੀ ਹਾਂ, ਔਰ ਇੱਕ ਨਾਗਰਿਕ ਜਾਂ ਇੱਕ ਕੰਜ਼ੂਮਰ ਤੇ ਇੱਕ ਛੋਟਾ ਜਿਹਾ ਕੰਜ਼ੂਮਰ ਹੈ, ਲੱਖਾਂ ਕਰੋੜਾਂ ਕੰਜ਼ੂਮਰ ਹੈ ਸਾਡੇ ਕੋਲ, ਕੀ ਫਰਕ ਪੈਂਦਾ? ਅਤੇ ਐਸੇ ਮਸਲਿਆਂ ਦੇ ਵਿੱਚ ਇਹ ਸਭ ਤੋਂ ਇੰਪੋਰਟੈਂਟ ਹੈ ਕਿ ਪੈਸੇ ਨਾਲੋਂ ਵੀ ਜ਼ਿਆਦਾ ਸਬਕ ਸਿਖਾਉਣਾ। ਜੇ ਆਪਾਂ ਸਬਕ ਨਹੀਂ ਸਿਖਾਵਾਂਗੇ, ਇਹ ਵੱਡੇ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਹੈ, ਇਹ ਅੱਜ ਦੇ ਰਾਜੇ ਕਿੰਗ ਬਣੇ ਫਿਰਦੇ ਨੇ, ਇਹ ਮੋਨਾਰਕ ਹੋ ਗਏ ਨੇ। ਅਤੇ ਮੈਨੂੰ ਇਹ ਲੱਗਦਾ ਵੀ ਇਹਨਾਂ ਦੀ ਜ਼ਿੰਮੇਵਾਰੀਆਂ ਫਿਕਸ ਹੋਣੀਆਂ ਬਹੁਤ ਜ਼ਰੂਰੀ ਹੈ। ਅਤੇ ਮੈਂ ਤਾਂ ਸ਼ਲਾਘਾ ਕਰਾਂਗਾ ਕਿ ਵਿਨੋਦ ਕੁਮਾਰ ਜੀ ਦੀ, ਜਿਨ੍ਹਾਂ ਨੇ ਇਨੀਸ਼ੀਏਟਿਵ ਲਿਆ। ਉਹ ਕਹਿੰਦੇ ਵੀ ਕੋਈ ਗੱਲ ਨਹੀਂ ਹਰੀਓਮ, ਆਪਾਂ ਨੂੰ ਕੇਸ ਕਰਨਾ ਬਣਦਾ ਅਤੇ ਕਰਾਂਗੇ ਆਪਾਂ, ਅਤੇ ਜਿੰਨਾ ਵੀ ਮਰਜ਼ੀ ਆਪਾਂ ਨੂੰ ਮਿਹਨਤ ਕਰਨੀ ਪਵੇ। ਅਤੇ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ, ਅਸੀਂ ਪੂਰੀ ਮਿਹਨਤ ਕੀਤੀ, ਸਿੱਟੇ ਵਜੋਂ ਨਤੀਜਾ ਉਹਨਾਂ ਦੇ ਫੇਵਰ 'ਚ ਆਇਆ। ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਜਿਹੜਾ, ਇਹਦੇ ਅਮਾਊਂਟ ਨਹੀਂ ਮੈਟਰ ਕਰਦੀ ਹੈ, ਪਰ ਇੱਕ ਚਪੇੜ ਹੈ, ਇਹ ਸਬਕ ਹੈ। ਸਬਕ ਦੇ ਨਾਲ ਨਾਲ ਸਮਾਜ ਵਾਸਤੇ ਇੱਕ ਸੁਨੇਹਾ ਹੈ ਕਿ ਲੋਕ ਜਾਗੋ, ਜਾਗੋ, ਗ੍ਰਾਹਕ ਜਾਗੋ, ਤੁਹਾਡੇ ਜਿਹੜੇ ਰਾਈਟਸ ਆ ਉਹਨੂੰ ਅਵੇਲ ਕਰੋ। ਛੋਟੀ ਦੁਕਾਨਦਾਰ ਤੋਂ ਲੈ ਕੇ ਵੱਡੇ ਕਾਰੋਬਾਰੀ ਤੱਕ ਸਾਰਿਆਂ ਦੇ ਅਗੇਂਸਟ ਤੁਹਾਡੇ ਰਾਈਟਸ ਹੈ। ਜੇ ਉਹਨਾਂ ਕੋਲੇ ਮੋਨੋਪਲੀਆਂ ਹੈਗੀਆਂ ਆਪਣੇ ਪ੍ਰੋਡਕਟ ਦੇ ਉੱਪਰ, ਤੁਹਾਡੇ ਕੋਲੇ ਵੀ ਰਾਈਟਸ ਹੈ। ਜੇ ਉਹ ਤੁਹਾਡੀ ਵਾਇਲੇਸ਼ਨ ਕਰਦੇ ਰਾਈਟ ਦੀ, ਤਾਂ ਤੁਸੀਂ ਉਹਨਾਂ ਨੂੰ ਕੋ ਕੰਜ਼ੂਮਰ ਕੋਰਟ 'ਚ ਲੈ ਕੇ ਜਾਓ, ਤਾਂ ਕਿ ਇਹਨਾਂ ਦੀ ਜਿਹੜੀ ਮਨਮਰਜ਼ੀ ਹੈ ਇਹਦੇ ਉੱਪਰ ਨਕੇਲ ਕੱਸੀ ਜਾਵੇ। ਹੁਣ ਅਸੀਂ ਕਿੰਨੇ ਦੇਖਦੇ ਹਾਂ ਕੇਸ, ਇੰਸ਼ੋਰੈਂਸ ਦੇ ਕਲੇਮ ਆਉਂਦੇ ਆ, ਛੋਟੇ ਛੋਟੇ ਬਹਾਨੇ ਬਣਾ ਕੇ ਕਲੇਮ ਲੋਕਾਂ ਦੇ ਰਿਜੈਕਟ ਕਰ ਦਿੰਦੇ ਆ। ਫਿਰ ਲੋਕਾਂ ਨੇ ਇੰਸ਼ੋਰੈਂਸ ਕਿਉਂ ਕਰਾਈ ਹੁੰਦੀ ਹੈ, ਹੈ ਨਾ? ਇਸੇ ਤਰ੍ਹਾਂ ਇਹ ਵੀ ਕੰਜ਼ੂਮਰ ਦਾ ਮੈਟਰ ਆ ਜਾਂਦਾ। ਇਸੇ ਤਰ੍ਹਾਂ ਹੋਰ ਕਈ ਸਾਰੇ ਮੈਟਰ ਹੈ ਕਿਸੇ ਦਾ।
ਫਲਾਈਟਸ ਦੇ ਵਿੱਚ ਸਰ ਇਹ ਵੀ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ ਕਿ ਉਹਨਾਂ ਦੇ ਸੂਟ ਕੇਸਿਸ ਜੋ ਹੁੰਦੇ ਆ, ਉਹ ਤੋੜ ਦਿੰਦੇ ਆ, ਭੰਨੇ ਜਾਂਦੇ ਆ, ਔਰ ਇਹ ਸਿਰਫ ਆਮ ਲੋਕ ਹੀ ਨਹੀਂ, ਕੋਈ ਸੈਲੀਬ੍ਰਿਟੀਜ਼ ਉਹਨਾਂ ਦੇ ਵੱਲੋਂ ਵੀ ਵੀਡੀਓ ਸ਼ੇਅਰ ਕੀਤੀ ਜਾਂਦੀ ਹੈ।
ਦੇਖੋ, ਇਹ ਨੈਗਲੀਜੈਂਸ ਹੈ। ਜਦੋਂ ਤੁਸੀਂ ਇੰਨੀ ਵੱਡੀ ਰਕਮ ਹਾਸਲ ਕੀਤੀ ਹੈ, ਤੁਹਾਡੇ ਕੋਲ ਸਟਾਫ ਇਨਫਰਾਸਟਰਕਚਰ ਇੰਨਾ ਵਧੀਆ ਹੋਣਾ ਚਾਹੀਦਾ ਕਿ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ। ਤੁਹਾਡੀ ਲਗੇਜ ਦੀ, ਬੈਗੇਜ ਦੀ ਜਿਹੜੀ ਸਿਸਟਮ ਆਫ ਸਟੋਰੇਜ ਹੈ, ਸਿਸਟਮ ਆਫ ਡਿਸਟਰੀਬਿਊਸ਼ਨ ਹੈ, ਉਹ ਬਹੁਤ ਵਧੀਆ ਪਲਾਨ ਹੋਣਾ ਚਾਹੀਦਾ।
ਹੂੰ
ਫਿਰ ਇਹੋ ਜਿਹੀਆਂ ਪ੍ਰੋਬਲਮ ਨਹੀਂ ਆਉਣਗੀਆਂ। ਦਿੱਕਤ ਹੈ ਕਿ ਇਹ ਜਦੋਂ ਚੌੜੇ ਹੋ ਕੇ ਕੰਮ ਕਰਨ ਲੱਗ ਜਾਂਦੇ ਆ, ਪਰਵਾਹ ਨਹੀਂ ਕਰਦੇ, ਕੰਜ਼ੂਮਰ ਦਾ ਬਾਰੇ ਸੋਚਦੇ ਨਹੀਂ ਹੈ। ਇਹ ਸੋਚਦੇ ਵੀ ਹੁਣ ਜਿਹੜਾ ਟਿਕਟ ਖਰੀਦ ਲਈ ਉਹ ਸਾਡਾ ਗੁਲਾਮ ਬਣ ਗਿਆ, ਅਤੇ ਉਦੋਂ ਫਿਰ ਇਹ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ।
ਔਰ ਇਹ ਹਰ ਦੂਜੇ ਦਿਨ ਇਹੋ ਜਿਹੀ ਵੀਡੀਓਜ਼ ਤੁਸੀਂ ਵੀ ਦੇਖਦੇ ਹੋਵੋਗੇ ਲਗੇਜਿਸ ਦੀ, ਕਿਸ ਤਰ੍ਹਾਂ ਲੋਕਾਂ ਦੇ ਟੁੱਟ ਜਾਂਦੇ ਆ, ਲੋਕੀ ਵੀਡੀਓ ਪਾ ਦਿੰਦੇ, ਉਸ ਤੋਂ ਬਾਅਦ ਗੱਲ ਖਤਮ ਹੋ ਜਾਂਦੀ ਆ। ਵੱਧ ਤੋਂ ਵੱਧ ਵੀਡੀਓਜ਼ ਪੈਂਦੀਆਂ ਸੀ ਸੋਸ਼ਲ ਮੀਡੀਆ 'ਤੇ।
ਹਾਂ, ਇਹ ਇਹ ਇਸ ਤਰ੍ਹਾਂ ਹੋ ਰਿਹਾ। ਦਿੱਕਤ ਕੀ ਹੋ ਰਹੀ ਹੈ ਕਿ ਜਿਵੇਂ ਲੋਕਾਂ ਨੂੰ ਅਸੁਵਿਧਾ ਹੋ ਰਹੀ, ਤੰਗ ਪਰੇਸ਼ਾਨ ਹੋਏ, ਉਹ ਮੁੜ ਕੇ ਕੋਈ ਐਕਸ਼ਨ ਨਹੀਂ ਲੈਂਦੇ।
ਹੂੰ
ਜੇ ਇਹ ਗਿਣਤੀ ਵੱਧ ਜਾਏ ਐਕਸ਼ਨ ਲੈਣ ਵਾਲਿਆਂ ਦੀ, ਫਿਰ ਇਹ ਵੱਡੇ ਵੱਡੇ ਜਿਹੜੇ ਘਰਾਣੇ ਆ, ਇਹਨਾਂ ਨੂੰ ਸਬਕ ਵੀ ਮਿਲੇਗਾ, ਡਰ ਵੀ ਪੈਦਾ ਹੋਏਗਾ। ਅੱਜ ਇਹਨਾਂ ਨੂੰ ਵੀ ਪਤਾ ਵੀ ਇੰਨੇ ਲੋਕਾਂ ਨੂੰ ਅਸੀਂ ਅਗਰ ਵਿਕਟਮ ਬਣਾਵਾਂਗੇ ਤਾਂ ਦੋ ਚਾਰ ਬੰਦੇ ਹੀ ਆਉਣਗੇ, ਉਹ ਦੇਖ ਲਾਂਗੇ ਜੋ ਕੋਰਟ ਦਾ ਫੈਸਲਾ ਹੋਏਗਾ, ਹੈ ਨਾ? ਅਤੇ ਇਸ ਕਰਕੇ ਇਹ ਇਹ ਸਾਰੀ ਦ੍ਰਿਸ਼ਟੀਕੋਣ ਦੇ ਹਿਸਾਬ ਨਾਲ ਜਿਹੜਾ ਇਹ ਕੇਸ ਹੈ, ਇਹ ਇੱਕ ਲੈਂਡਮਾਰਕ ਕੇਸ ਹੈ। ਏਅਰਲਾਈਨ ਨੂੰ ਕੰਜ਼ੂਮਰ ਫੋਰਮ ਦੇ, ਉਹ ਵੀ ਡਿਸਟ੍ਰਿਕਟ ਲੈਵਲ ਦੇ ਕੰਜ਼ੂਮਰ ਫੋਰਮ 'ਚੋਂ ਪੰਜਾਹ ਹਜ਼ਾਰ ਰੁਪਏ ਦਾ ਕੰਪਨਸੇਸ਼ਨ ਵਾਸਤੇ ਔਡਰ ਹੋਣਾ ਬਹੁਤ ਹੀ ਵੱਡੀ ਗੱਲ ਹੈ। ਅਤੇ ਮੈਂ ਸਮਝਦਾ ਕਿ ਸਮਾਜ ਦੇ ਹਰ ਵਿਅਕਤੀ ਨੂੰ ਜਾਗਰੂਕ ਹੋਣਾ ਚਾਹੀਦਾ ਆਪਣੇ ਹੱਕਾਂ ਦੇ ਪ੍ਰਤੀ, ਅਤੇ ਤਾਂ ਕਿ ਲੋਕਾਂ ਨੂੰ ਵਧੀਆ ਸਰਵਿਸ ਮਿਲੇ, ਵਧੀਆ ਪ੍ਰੋਡਕਟ ਮਿਲੇ।
ਸਰ, ਤੁਸੀਂ ਕੀ ਦਰਸ਼ਕਾਂ ਨੂੰ ਇਹ ਕਹਿਣਾ ਚਾਹੋਗੇ? ਕਿਉਂਕਿ ਮੇਨ ਮੈਂ ਲਗੇਜ ਦੀ ਗੱਲ ਕਰਦੀ ਹਾਂ, ਕਿਉਂਕਿ ਉਹਦੀ ਜ਼ਿਆਦਾ ਹਰ ਪ੍ਰੋਬਲਮ ਹੁੰਦੀ, ਹਰ ਦੂਜੇ ਦਿਨ ਕਿਸੇ ਨੂੰ ਪ੍ਰੋਬਲਮ ਹੁੰਦੀ ਆ। ਅਗਰ ਕਿਸੇ ਨੂੰ ਇਹ ਪ੍ਰੋਬਲਮ ਹੁੰਦੀ ਹੈ, ਉਹਨਾਂ ਦੇ ਲਗੇਜ ਖਰਾਬ ਹੋ ਗਿਆ, ਸੂਟਕੇਸ ਖਰਾਬ ਹੋ ਗਿਆ, ਕੀ ਕਰਨਾ ਚਾਹੀਦਾ?
ਦੇਖੋ, ਉਹਨਾਂ ਨੂੰ ਜਿਹੜੀ ਅਸੁਵਿਧਾ ਹੋਈ ਉਹ ਤਾਂ ਹੋ ਚੁੱਕੀ ਹੈ।
ਜੀ।
ਹੁਣ ਉਹਦਾ ਇੱਕੋ ਇਲਾਜ ਹੈ ਵੀ ਤੁਸੀਂ ਆਪਣਾ ਉਹਨਾਂ ਤੋਂ ਡੈਮੇਜਿਸ ਅਤੇ ਕੰਪਨਸੇਸ਼ਨ ਮੰਗੋ।
ਉਹ ਕਿਸ ਤਰ੍ਹਾਂ, ਉਹ ਵੀ ਜ਼ਰੂਰ ਦੱਸ ਦਿਓ।
ਤੁਸੀਂ ਪਹਿਲਾਂ ਤਾਂ ਏਅਰਲਾਈਨ ਨੂੰ ਰਿਕੁਐਸਟ ਕਰੋ, ਏਅਰਲਾਈਨ ਨੂੰ ਲਿਖਤੀ ਕਰੋ, ਨਾਲੇ ਵਰਬਲੀ ਨਾ ਕਰੋ। ਜਿਹੜੀ ਵੀ ਗੱਲ ਕਰੋ ਏਅਰਲਾਈਨ, ਉਹਦਾ ਐਵੀਡੈਂਸ ਕ੍ਰੀਏਟ ਕਰੋ, ਰਿਕਾਰਡ ਕ੍ਰੀਏਟ ਕਰੋ, ਕਿਉਂਕਿ ਜਦੋਂ ਆਪਾਂ ਓਰਲੀ ਵਰਬਲੀ ਗੱਲਾਂ ਕਰਦੇ ਹਾਂ, ਉਹਨੂੰ ਉਹ ਕੋਈ ਮਾਨਤਾ ਨਹੀਂ ਦਿੰਦੇ।
ਹੂੰ
ਉਲਟਾ ਅਸੀਂ ਇਹ ਦੇਖਦੇ ਹਾਂ ਕਿ ਜਿਹੜੇ ਵੱਡੇ ਵੱਡੇ ਕਾਰਪੋਰੇਟ ਹੈ, ਇਹ ਕੀ ਕਰਦੇ ਆ, ਸਾਰਾ ਸੁੱਟ ਕੇ ਕੰਜ਼ੂਮਰ ਦੇ ਉੱਪਰ ਵੀ ਤੂੰ ਐਂ, ਤੁਸੀਂ ਐਂ ਲਿਖ ਕੇ ਦੇ ਦਿਓ, ਅਸੀਂ ਤੁਹਾਡਾ ਕਰ ਦਾਂਗੇ। ਉਹ ਲਿਖਵਾ ਸਾਰਾ ਕੁਛ ਲੈਂਦੇ, ਦੇਣ ਲੱਗੇ ਫਿਰ ਹੱਥ ਪਿੱਛੇ ਖਿੱਚ ਲੈਂਦੇ ਆ। ਕੰਜ਼ੂਮਰ ਨੇ ਪਹਿਲਾਂ ਹੀ ਲਿਖ ਕੇ ਦਿੱਤਾ ਹੁੰਦਾ ਸਾਰਾ ਕੁਛ, ਉਹ ਕਹਿੰਦਾ ਉਹ ਉਹਦੇ ਖਿਲਾਫ ਚਲੇ ਜਾਂਦਾ, ਅਦਾਲਤ ਵਿੱਚ ਵੀ ਉਹਦੇ ਖਿਲਾਫ ਚਲੇ ਜਾਂਦਾ। ਅਤੇ ਮੈਂ ਕਹਾਂਗਾ ਕਿ ਕੰਜ਼ੂਮਰ ਜੇ ਅਵੇਅਰ ਹੋਏਗਾ, ਉਹ ਜਿਹੜੀ ਵੀ ਗੱਲਬਾਤ ਕਰੇ ਉਹਦਾ ਐਵੀਡੈਂਸ ਕ੍ਰੀਏਟ ਕਰੇ। ਜੇ ਕੋਈ ਵੀਡੀਓ ਟਾਕ ਹੋ ਰਹੀ ਹੈ, ਵੀਡੀਓ ਦੀ ਰਿਕਾਰਡਿੰਗ ਕਰੇ। ਜੇ ਕੋਈ ਮੋਬਾਈਲ ਟਾਕ ਹੋ ਰਹੀ ਹੈ ਤਾਂ ਆਪਣੀ ਗੱਲਬਾਤ ਦੀ ਰਿਕਾਰਡਿੰਗ ਕਰੇ। ਕੋਸ਼ਿਸ਼ ਕਰੇ ਕਿ ਸਾਰੇ ਮੈਸੇਜ ਲਿਖਤੀ ਭੇਜੇ, ਈਮੇਲ ਕਰੇ, ਚਿੱਠੀਆਂ ਭੇਜੇ, ਤਾਂ ਕਿ ਉਹਦਾ ਲਿਖਤ ਰਿਕਾਰਡ ਬਣੇ, ਉਹਦੇ ਕੋਲ ਐਵੀਡੈਂਸ ਪ੍ਰੋਪਰ ਹੋਵੇ। ਫਿਰ ਜੇ ਉਹ ਨਾ ਸੁਣਵਾਈ ਕਰੇ ਤਾਂ ਆਪਾਂ ਕੋਰਟ ਵਿੱਚ ਜਾਈਏ, ਕਮਿਸ਼ ਕੰਜ਼ੂਮਰ ਕਮਿਸ਼ਨ 'ਚ ਜਾਈਏ, ਤਾਂ ਉਹਨੂੰ ਸਾਰੇ ਐਵੀਡੈਂਸ ਪੇਸ਼ ਕਰੀਏ ਤਾਂ ਕਿ ਉਹਨਾਂ ਨੂੰ ਵੀ ਲੱਗੇ ਹਾਂਜੀ, ਅਸੀਂ ਇਹ ਉਪਰਾਲੇ ਕੀਤੇ ਹੋਏ ਆ ਅਤੇ ਵਾਕਈ ਹੀ ਜਿਹੜਾ ਕਾਰਪੋਰੇਟ ਘਰਾਣਾ ਹੈ ਜਾਂ ਕੋਈ ਸਰਵਿਸ ਪ੍ਰੋਵਾਈਡਰ ਹੈ ਜਾਂ ਪ੍ਰੋਡਕਟ ਸੈਲਰ ਹੈ, he is at fault and needs to be order to be given compensation to the consumer. ਅਤੇ ਇਸ ਕਰਕੇ ਕੰਜ਼ੂਮਰ ਜਿੰਨਾ ਅਵੇਅਰ ਹੋਏਗਾ, ਜਿੰਨਾ ਜਾਗਰੂਕ ਹੋਏਗਾ, ਉਨਾ ਉਹਦਾ ਰਾਈਟ ਪ੍ਰੋਟੈਕਟ ਹੋਏਗਾ।
ਜੀ, ਹੋਰ ਕੀ ਮੈਸੇਜ ਦੇਣਾ ਚਾਹੋਗੇ ਸਰ ਦਰਸ਼ਕਾਂ ਨੂੰ ਤੁਸੀਂ?
ਮੈਂ ਇਹੀ ਮੈਸੇਜ ਦਵਾਂਗਾ ਕਿ ਜੇ ਅਸੀਂ ਆਪਣੇ ਰਾਈਟਸ, ਆਪਣੇ ਹੱਕਾਂ ਪ੍ਰਤੀ ਜਾਗਰੂਕ ਨਹੀਂ ਹੋਵਾਂਗੇ, ਸਾਡੇ ਹੱਕ ਕੋਈ ਛੀਨ ਕੇ ਲੈ ਜਾਏਗਾ ਅਤੇ ਅਸੀਂ ਪੈਸੇ ਖਰਚ ਕੇ ਵੀ ਜਿਸ ਪਰਪਸ ਵਾਸਤੇ ਪੈਸੇ ਖਰਚੇ ਆ, ਉਹਦਾ ਸਾਨੂੰ ਆਨੰਦ ਨਹੀਂ ਮਿਲੇਗਾ। ਔਰ ਬੜੇ ਸਾਰੇ ਲੋਕ ਤਾਂ ਲੋਨ ਲੈਂਦੇ ਨੇ, ਕਰਜ਼ਾ ਚੱਕਦੇ ਨੇ ਔਰ ਮਹੀਨੇ ਤੋਂ ਮਹੀਨੇ ਕਿਸ਼ਤਾਂ ਅਦਾ ਕਰਦੇ ਨੇ, ਇਸ ਉਮੀਦ ਦੇ ਨਾਲ ਵੀ ਚਲੋ ਕੋਈ ਗੱਲ ਨਹੀਂ, ਅਸੀਂ ਮਿਹਨਤ ਕਰਕੇ ਕੁਛ ਪੈਸੇ ਬਚਾ ਕੇ ਕਿਸ਼ਤਾਂ ਦੇ ਦਾਂਗੇ ਅਤੇ ਅਸੀਂ ਪ੍ਰੋਡਕਟ ਨੂੰ ਇੰਜੋਏ ਕਰਾਂਗੇ। ਪਰ ਜਦੋਂ ਪ੍ਰੋਡਕਟ ਨਹੀਂ ਚੰਗਾ ਨਿਕਲਦਾ, ਜਿਹਨੂੰ ਇੰਜੋਏ ਤਾਂ ਕੀ ਕਰਨਾ ਸੀ, ਉਲਟਾ ਉਹ ਬਰਡਨ ਬਣ ਜਾਂਦਾ ਉਹਨਾਂ ਦੇ ਉੱਪਰ। ਉਹ ਚੱਕਰ ਕੱਟਦੇ ਕੱਟਦੇ ਜੀਵਨ ਨਿਕਲ ਜਾਂਦਾ ਉਹਨਾਂ ਦਾ। ਅਤੇ ਬੈਟਰ ਹੈ ਕਿ ਜੇ ਅਸੀਂ ਸਾਰੇ ਲੋਕ ਮਿਲ ਕੇ ਉਪਰਾਲੇ ਚੰਗੇ ਕਰੀਏ, ਕੰਪਨੀ ਦੇ ਉੱਪਰ ਜ਼ਿੰਮੇਵਾਰੀ ਫਿਕਸ ਕਰੀਏ। ਹੁਣ ਅਮੈਰੀਕਾ 'ਚ ਦੇਖੋ ਕੀ ਹੁੰਦਾ, ਤੁਸੀਂ ਇੱਕ ਪ੍ਰੋਡਕਟ ਲਿਆ, ਕਿੰਨੇ ਸਾਰੇ ਸਟੋਰ ਹੈ, ਤੁਸੀਂ ਪ੍ਰੋਡਕਟ ਇਸਤੇਮਾਲ ਕੀਤਾ, ਪੰਦਰਾਂ ਦਿਨ ਵੀਹ ਦਿਨ ਬਾਅਦ ਤੁਹਾਨੂੰ ਲੱਗਿਆ ਵੀ ਪ੍ਰੋਡਕਟ ਮੈਨੂੰ ਠੀਕ ਨਹੀਂ ਹੈ, ਤੁਸੀਂ ਸਟੋਰ 'ਚ ਜਾਂਦੇ ਹੋ ਕਿ ਨਹੀਂ ਪ੍ਰੋਡਕਟ ਠੀਕ ਨਹੀਂ ਹੈ, ਕੋਈ ਗੱਲ ਨਹੀਂ ਪੁੱਛਦੇ, ਕੋਈ ਸਵਾਲ ਨਹੀਂ ਪੁੱਛਦੇ, ਨਾਲ ਦੀ ਨਾਲ ਤੁਹਾਡਾ ਪੈਸਾ ਰਿਟਰਨ ਕਰ ਦਿੰਦੇ ਆ। ਇੱਥੇ ਤੁਸੀਂ ਦੁਕਾਨ 'ਚੋਂ ਬਾਹਰ ਨਿਕਲੇ ਨਹੀਂ, ਤੁਸੀਂ ਕਿਹਾ ਜੀ ਯਾਰ ਇਹ ਠੀਕ ਨਹੀਂ ਹੈ, ਉਹ ਮੁੜ ਕੇ ਤੁਹਾਡੇ ਨਾਲ ਗੱਲ ਹੀ ਨਹੀਂ ਕਰਦਾ। ਉਹ ਇਸ ਕਰਕੇ ਹੈ। ਹੁਣ ਉਹ ਵੀ ਇੱਕ ਇੱਕ ਪ੍ਰੋਡਕਟ ਮਾਰਕੀਟ ਹੈ ਅਮੈਰੀਕਾ, ਇੰਡੀਆ ਵੀ ਇੱਕ ਪ੍ਰੋਡਕਟ ਮਾਰਕੀਟ ਹੈ, ਉੱਥੇ ਵੀ ਕੰਜ਼ੂਮਰ, ਇੱਥੇ ਵੀ ਕੰਜ਼ੂਮਰ ਹੈ। ਜਦੋਂ ਅਸੀਂ ਗਲੋਬਲਾਈਜ਼ਨ ਗਲੋਬਲਾਈਜੇਸ਼ਨ ਹੀ ਕਰ ਲਈ ਹੈ ਅਤੇ ਫਿਰ ਜੋ ਬਿਹੇਵੀਅਰ, ਜੋ ਟਰੀਟਮੈਂਟ ਕੰਜ਼ੂਮਰ ਨੂੰ ਅਮੈਰੀਕਾ 'ਚ ਮਿਲਦਾ ਪਿਆ, ਸੇਮ ਟਰੀਟਮੈਂਟ ਬਿਹੇਵੀਅਰ ਇੱਥੇ ਵੀ ਮਿਲਣਾ ਚਾਹੀਦਾ। ਇਸੇ ਤਰ੍ਹਾਂ ਦੇ ਰਾਈਟਸ ਜੋ ਉੱਥੇ ਅਵੇਲੇਬਲ ਹੈ, ਇੱਥੇ ਵੀ ਲੋਕਾਂ ਕੋਲ ਹੋਣੇ ਚਾਹੀਦੇ। ਪਰ ਇਹ ਤਦ ਹੀ ਸੰਭਵ ਹੋਏਗਾ ਜਦੋਂ ਲੋਕ ਜਾਗਰੂਕ ਹੋਣਗੇ। ਅਤੇ ਮੈਂ ਤੁਹਾਡੇ ਚੈਨਲ ਦੇ ਰਾਹੀਂ ਇਹੀ ਅਪੀਲ ਕਰਨਾ ਚਾਹਾਂਗਾ ਕਿ ਹਰ ਗ੍ਰਾਹਕ ਜਦੋਂ ਵੀ ਸਮਾਨ ਖਰੀਦੇ, ਉਹਨੂੰ ਨਾਲ ਚਾਹੇ ਉਹ ਸਰਵਿਸ ਖਰੀਦੇ ਚਾਹੇ ਸਮਾਨ ਖਰੀਦੇ, ਉਹ ਦਿਮਾਗ 'ਚ ਇੱਕ ਗੱਲ ਚੱਲ ਜਾਏ ਵੀ ਵੀ ਹੁਣ ਮੇਰੇ ਹੁਣ ਰਾਈਟਸ ਵੀ ਕ੍ਰੀਏਟ ਹੋ ਗਿਆ ਅਤੇ ਜਿਹਨੇ ਮੈਨੂੰ ਸਰਵਿਸ ਪ੍ਰੋਵਾਈਡ ਕਰਨੀ ਹੈ ਜਾਂ ਮੈਨੂੰ ਪ੍ਰੋਡਕਟ ਦੇਣਾ, ਜਿਹਨੇ ਮੇਰੇ ਤੋਂ ਪੈਸੇ ਲੈਣੇ ਆ, ਉਹਦੀ ਜ਼ਿੰਮੇਵਾਰੀਆਂ ਵੀ ਫਿਕਸ ਹੋ ਗਈਆਂ। ਇਹ ਇਕੱਲਾ ਇਹ ਮਰਜ਼ੀ ਨਹੀਂ ਕਰ ਸਕਦਾ ਕਿ ਮੈਂ ਪ੍ਰੋਡਕਟ ਤੈਨੂੰ ਦਊਂਗਾ ਨਹੀਂ ਦਊਂਗਾ, ਉਹਦੀ ਚੁਆਇਸ ਨਹੀਂ ਹੈ। Once he is into the market, ਉਹਦੀ ਜਿਹੜੇ ਉਹਦੇ ਉੱਪਰ ਰੂਲਸ ਰੈਗੂਲੇਸ਼ਨ ਐਪਲੀਕੇਬਲ ਹੈ, ਉਹਨੂੰ ਰੂਲਸ ਰੈਗੂਲੇਸ਼ਨ ਫੋਲੋ ਕਰਨੇ ਆ। ਪਰ ਜੇ ਅਸੀਂ ਜਾਗਰੂਕ ਹੋਵਾਂਗੇ ਤਦੀ ਅਸੀਂ ਰੂਲਸ ਦੀ ਕੰਪਲਾਇੰਸ ਕਰਾ ਪਾਵਾਂਗੇ, ਨਹੀਂ ਤਾਂ ਉਹ ਮੌਜਾਂ ਮਾਰੇਗਾ ਅਤੇ ਆਪਾਂ ਸਫਰ ਕਰਾਂਗੇ।
ਤੇ ਅਸੀਂ ਗੱਲਬਾਤ ਕੀਤੀ ਹੈ ਕਿਸ ਤਰ੍ਹਾਂ ਕੇਸ ਜਿਹੜਾ ਕਿ ਚੱਲਦਾ, ਉਸ ਤੋਂ ਬਾਅਦ ਏਅਰ ਇੰਡੀਆ ਦੇ ਵੱਲੋਂ ਪੰਜਾਹ ਹਜ਼ਾਰ ਰੁਪਏ ਉਹਨਾਂ ਦੇ ਵੱਲੋਂ ਹੁਣ ਦੇਣੇ ਆ, ਕਿਉਂਕਿ ਕੰਪਲੇਂਟ ਜਿਹੜੀ ਕਿ ਦਾਇਰ ਕੀਤੀ ਗਈ ਸੀ ਔਰ ਉਹ ਕੇਸ ਜਿਹੜਾ ਕਿ ਇਹਨਾਂ ਦੇ ਵੱਲੋਂ ਜਿਹੜਾ ਕਿ ਰੱਖਿਆ ਗਿਆ ਸੀਗਾ, ਉਹ ਕਿਸ ਤਰ੍ਹਾਂ ਇਹਨਾਂ ਦੇ ਵੱਲੋਂ ਕਿਹਾ ਗਿਆ, ਕਿਹੜੀ ਪ੍ਰੋਬਲਮਸ ਆਈ, ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਸਟੈਪ ਜਿਹੜੇ ਚੱਕੇ ਗਏ, ਔਰ ਉਸ ਤੋਂ ਬਾਅਦ ਜਦੋਂ ਸੁਣਵਾਈ ਹੋਈ ਤਾਂ ਇਹਨਾਂ ਦੇ ਹੱਕ ਦੇ ਵਿੱਚ ਸੁਣਵਾਈ ਹੋਈ ਤੇ ਏਅਰ ਇੰਡੀਆ ਨੂੰ ਪੰਜਾਹ ਹਜ਼ਾਰ ਰੁਪਏ ਦੇਣ ਦਾ ਜਿਹੜਾ ਕਿ ਕਿਹਾ ਗਿਆ ਹੈ ਕਿ ਉਹ ਹੁਣ ਪੰਜਾਹ ਹਜ਼ਾਰ ਰੁਪਏ ਇੱਧਰ ਦੇ ਦੇਣ। ਤਾਂ ਇਹੋ ਜਿਹੇ ਬਹੁਤ ਸਾਰੇ ਕੇਸਿਸ ਨੇ, ਬਹੁਤ ਸਾਰੇ ਲੋਕ ਨੇ ਜੋ ਪ੍ਰੋਬਲਮ ਤੋਂ ਸਫਰ ਕਰਦੇ ਆ, ਪਰ ਉਹ ਸਟੈਪਸ ਨਹੀਂ ਚੱਕਦੇ ਜਾਂ ਖੱਜਲ ਖੁਆਰ ਹੋਣ ਤੋਂ ਡਰਦੇ ਆ। ਪਰ ਕਿਸ ਤਰ੍ਹਾਂ ਸਾਰਿਆਂ ਨੂੰ ਇੱਕ ਰਾਈਟ ਹੈ ਔਰ ਕਿਸ ਤਰ੍ਹਾਂ ਤੁਸੀਂ ਸਟੈਪ ਬਾਏ ਸਟੈਪ ਤੋਂ ਕਰ ਸਕਦੇ ਹੋ, ਉਹ ਵੀ ਜਾਣਕਾਰੀ ਇਹਨਾਂ ਦੇ ਵੱਲੋਂ ਦਿੱਤੀ ਗਈ ਹੈ। ਅਜਿਹੀ ਅਪਡੇਟਸ ਲਈ, ਅਜਿਹੀ ਵੀਡੀਓਜ਼ ਲਈ ਜ਼ਰੂਰ ਦੇਖਦੇ ਰਹੋ। ਕੈਮਰਾਮੈਨ ਬਲਵਿੰਦਰ ਦੇ ਨਾਮ ਹੈ ਹਰਸ਼ ਕੌਰ।